ਡਰਾਂ ਤੇ ਕਾਬੂ ਪਾਉਣਾ ਬਹਾਦਰੀ ਹੈ। ਅਗਲਾ ਕਹਿੰਦਾ ਬੰਦਾ ਬੜਾ ਬਹਾਦਰ ਹੈ। ਬਹਾਦਰ ਕਾਹਦਾ? ਇਹ ਤੇ ਚਿੱਟੀ ਦਾੜ੍ਹੀ ਤੋਂ ਡਰਦਾ ਵੀ ਜਦ ਚਿੱਟੀ ਦਾੜ੍ਹੀ ਆ ਗਈ ਲੋਕ ਕੀ ਕਹਿਣਗੇ। ਅਗਲਾ ਕਹਿੰਦਾ ਕਾਲੀ ਕਰਕੇ ਰੱਖੋ, ਰਿਸ਼ਤੇਦਾਰ ਕੀ ਕਹਿਣਗੇ, ਤੂੰ ਤੇ ਬੁੱਢਾ ਹੋ ਗਿਆ ਹੁਣੇ। ਇਹ ਡਰ ਮਾਰਦਾ, ਲੋਕ ਕੀ ਕਹਿਣਗੇ, ਡਰ ਵੀ ਹੁਣੇ ਬੁੱਢਾ ਹੋ ਚੱਲਿਆ ਤੇ ਕਰੋ ਸਾਹਮਣਾ ਇਹਦਾ, ਹੋ ਜਾਣਾ, ਵੇਖਦੇ ਆ ਕੀ ਹੋ ਜੂ, ਲੈ ਹੋ ਗਈ, ਕੀ ਹੋ ਗਿਆ। ਉਹ ਡਰ ਤੇ ਕਾਬੂ ਪਾਓ। ਜਿਹੜੇ ਜਿਹੜੇ ਡਰ ਹੈ, ਮੇਰੇ ਵਿਰੁੱਧ ਬੋਲਿਆ ਯਾਰ ਮੈਂ ਨਹੀਂ ਸੁਣਨਾ, ਇਹਨੂੰ ਪਰੇ ਕਰ ਲੈ, ਮੇਰਾ ਤਾਂ ਇਹਨੂੰ ਸੁਣ ਕੇ ਨਾ ਗੁੱਸਾ ਜਿਹਾ ਚੜ੍ਹ ਜਾਂਦਾ। ਚੱਲ ਵੀ ਸੁਣਾ, ਵੇਖਦੇ ਆ ਕੀ ਕਹਿੰਦਾ। ਮੈਂ ਆਪਣੀ ਗੱਲ ਕਰਦਾ, ਮੈਂ ਕਈ ਵਾਰੀ ਜਦੋਂ ਆਉਣਾ ਨਾ ਕੋਈ ਵੀਡੀਓ ਵੀ ਬੰਦਾ ਗਲਤ ਬੋਲਦਾ, ਜਦੋਂ 5-4 ਸਾਲ ਪਹਿਲਾਂ ਦੀ ਗੱਲ, ਮੈਂ ਕਹਿਣਾ ਮੈਨੂੰ ਨਾ ਸੁਣਾਓ ਯਾਰ, ਮੇਰਾ ਸਾਰਾ ਦਿਨ ਮਨ ਪਰੇਸ਼ਾਨ ਰਹੂ ਇਹਨੂੰ ਸੁਣ ਕੇ। ਹੁਣ ਕੀ ਹੁੰਦਾ, ਫੇਸ ਕਰ, ਚੱਲ ਵੇਖਦੇ ਆ ਭਲਾ ਕੀ ਕੁਝ ਕਹਿੰਦਾ, ਚੱਲ ਲਾ। ਹੁਣ ਇਹਨੂੰ ਡਰ ਹੈ ਜਿਹੜਾ ਮੇਰੇ ਅੰਦਰ ਵੀ ਇਹ ਐ ਨਾ ਕਰਦੇ, ਮੈਂ ਕਹਿੰਦਾ ਕਰ। ਮੈਂ ਕਹਿੰਦਾ ਨਹੀਂ ਹੁਣ ਕਈ ਵਾਰੀ ਵੀ ਆਹ ਬੰਦਾ ਐ ਨਾ ਕਰਦੇ ਕਿਤੇ, ਮੈਂ ਕਹਿੰਦਾ ਜਾ ਕਰ, ਮੈਂ ਫੇਸ ਕਰੂੰਗਾ, ਵੇਖੂ ਵੀ ਕੀ ਹੁੰਦਾ। ਜਿਹੜਾ ਡਰ ਹੈ ਕੱਢਣਾ। ਤੇ ਚੇਤਾ ਰੱਖਿਓ ਵੀਰੋ, ਡਰ ਜਿਹੜਾ ਹੈ ਨਾ ਉਹਦੇ ਤੇ ਕਾਬੂ ਪਾਉਣਾ ਹੀ ਬਹਾਦਰੀ ਹੈ। ਸਾਰੇ ਡਰਾਂ ਤੇ ਕਾਬੂ ਪੈ ਗਿਆ। ਹੁਣ ਡਰ ਕੀ ਹੈ? ਹਾਏ ਯਾਰ ਬੁੱਢੇ ਹੋ ਜਾਵਾਂਗੇ, ਹਾਏ ਯਾਰ ਮੈਨੂੰ ਐ ਨਾ ਹੋ ਜੇ, ਮੈਨੂੰ ਮੇਰੀ ਘਰ ਵਾਲੀ ਛੱਡ ਕੇ ਨਾ ਚੱਲ ਜੇ। ਇਹ ਕਾਬੂ ਪਾ, ਅੱਛਾ ਫਿਰ ਜਾ ਹੀ ਲੈ, ਚੱਲ ਕਾਬੂ ਪਾ। ਇਹ ਡਰੀ ਜਾਏਗਾ, ਨਹੀਂ ਤਾਂ ਸਾਰੀ ਜ਼ਿੰਦਗੀ ਡਰੀ ਜਾਏਗਾ। ਘਰ ਵਾਲਾ ਮੈਨੂੰ ਐ ਨਾ ਮੇਰੇ ਨਾਲ ਕਰ ਦੇ, ਤੂੰ ਕਰ ਹੀ ਲੈ ਇੱਕ ਵਾਰੀ, ਵੇਖ ਹੀ ਲੈਂਦੇ। ਕਾਬੂ ਪਾਓ ਉਹਦੇ ਤੇ। ਉਹਨੂੰ ਜਿਹੜੇ ਨਾ ਲੋਕੀ ਗੋਰੇ ਐ ਕਈ, ਉਹ ਕਹਿੰਦੇ ਮੈਂ ਜਹਾਜ਼ ਤੋਂ ਛਾਲ ਨਹੀਂ ਮਾਰ ਸਕਦਾ, ਕਹਿੰਦੇ ਇੱਕ ਵਾਰੀ ਮਾਰਨੀ ਹੈ, ਕਹਿੰਦੇ ਲੈ ਵੇਖ ਹੀ ਲੈਂਦੇ ਕਰਕੇ। ਮੈਂ ਸਮੁੰਦਰ ਦੇ ਵਿੱਚ ਨਹੀਂ ਜਾ ਸਕਦਾ, ਕਹਿੰਦੇ ਇੱਕ ਵਾਰੀ ਵੇਖ ਹੀ ਲੈਂਦੇ। ਡਰ ਕੱਢਣਾ ਹੈ ਵੀ, ਆ ਵੀ ਕਰਕੇ ਵੇਖਣਾ, ਆ ਵੀ ਕਰਕੇ ਵੇਖਣਾ, ਆ ਵੀ ਕਰਕੇ ਵੇਖਣਾ। ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਡਰ ਹੈ ਉਹਦੀ ਲਿਸਟ ਬਣਾਓ। ਘਰਾਂ 'ਚ ਸੁਣਨ ਵਾਲੇ ਸਾਰੇ ਸੁਣ, ਜਿੰਨੇ ਤੁਹਾਡੇ ਡਰ ਹੈ ਉਹਦੀ ਲਿਸਟ ਬਣਾਓ। ਤੈਨੂੰ ਕੋਈ ਬਲੈਕਮੇਲ ਕਰਦਾ, ਤੈਨੂੰ ਕੋਈ ਤੰਗ ਕਰਦਾ, ਤੈਨੂੰ ਖਤਰਾ ਹੈ ਫਲਾਣਾ ਬੰਦਾ ਐ ਕਰ ਦੂ, ਘਰ ਵਾਲੀ ਛੱਡ ਕੇ ਚੱਲ ਜੂ, ਬੱਚੇ ਐ ਕਰ ਦੇਣਗੇ, ਉਹਦੀ ਲਿਸਟ ਬਣਾ ਲਓ। ਫਿਰ ਇੱਕ ਇੱਕ ਕਰਕੇ ਕਹਿ ਦੇ ਵੀ ਕਰ ਲੈ। ਜਿਵੇਂ ਜਿਵੇਂ ਤੁਹਾਡੇ ਡਰ ਖੁੱਲ੍ਹਦੇ ਜਾਣਗੇ, ਪਰਸਨੈਲਿਟੀ ਖੁੱਲ੍ਹਦੀ ਜਾਂਦੀ ਹੈ, ਬੰਦਾ ਆਜ਼ਾਦ ਹੋ ਜਾਂਦਾ। ਕੀ ਵੀਕ ਪੁਆਇੰਟ ਕਰਦਾ, ਫਲਾਣੇ ਨੇ ਐ ਕਿਹਾ ਕਰਦੇ, ਇਹ ਡਰ ਨੇ, ਉਹਨਾਂ ਤੇ ਕਾਬੂ ਪਾਣਾ। ਮੈਂਟਲੀ ਜਦੋਂ ਸੁਣਿਓ ਇੱਥੇ ਜੰਗ ਜਿੱਤ ਲਈ ਨਾ ਜਿੱਦੇ, ਫੇਰ ਬਾਹਰਲੀ ਜੰਗ ਜਿੱਤੀ ਜਾਂਦੀ ਹੈ।
ਸਮਝਿਓ ਗੱਲ, ਜੇ ਇੱਥੇ ਜਿੱਤ ਗਏ ਫਿਰ ਬਾਹਰ ਜਿੱਤੋਗੇ। ਇੱਥੇ ਸੋਚਦੇ ਆ ਦੀਵਾਨ ਬੰਦ ਕਰਾ ਦੇਣਗੇ, ਫਿਰ ਕੀ ਹੋ ਜੂ, ਕਰਾ ਦੋ। ਮਤਲਬ ਪਰਮੇਸ਼ਰ ਦਵਾਰ ਜਾ ਸਕਦਾ ਜਾਵੇ, ਫਿਰ ਮਤਲਬ ਕੋਈ ਲੱਤ ਬਾਂਹ ਭੰਨ ਦੇਣਗੇ, ਚਲੋ ਇਹਦੇ ਫਿਰ ਕੀ ਹੋ ਜੂ, ਫਿਰ ਉਦੋਂ ਅੱਗੇ ਮਤਲਬ ਮਾਰ ਦੇਣਗੇ, ਫਿਰ ਮਤਲਬ ਇਹ ਕਾਬੂ ਪਾਉਣਾ ਪੈਣਾ। ਇੱਥੇ ਜੰਗ ਜਿੱਤ ਜੋ, ਬਾਹਰ ਜਿੱਤ ਜਾਓਗੇ। ਤੇ ਜੇ ਇੱਥੇ ਡਰ ਰਹਿ ਗਿਆ, ਬਾਹਰ ਨਹੀਂ ਜਿੱਤ ਸਕਦੇ। ਇੱਥੋਂ ਜਿੱਤਣੀ ਪੈਂਦੀ ਜੰਗ, ਇੱਥੇ ਦਿਮਾਗ 'ਚ ਪਹਿਲਾਂ ਇੱਥੇ ਜਿੱਤੋ, ਫਿਰ ਬਾਹਰ ਜਿੱਤੋਗੇ। ਲਿਸਟ ਬਣਾਓ ਡਰ ਦੀ, ਕੀ ਕੀ ਹੋ ਸਕਦਾ। ਮਾਂ ਪਿਓ ਐਂ ਡਰੀ ਜਾਂਦੇ ਨੇ, ਮੇਰਾ ਮੁੰਡਾ ਭੱਜ ਨਾ ਜਾਵੇ, ਛੱਡ ਨਾ ਜਾਵੇ, ਵਿਗੜ ਨਾ ਜਾਵੇ। ਇੱਕ ਵਾਰੀ ਕਹਿੰਦਾ ਜਾ ਯਾਰ ਵਿਗੜ ਕੇ ਵਿਖਾ, ਵਿਗੜ ਲੈ, ਕੀ ਕਰਦਾ ਕਰ ਲੈ, ਡਰ ਤੇ ਨਿਕਲੇ, ਟੈਨਸ਼ਨ ਫਰੀ ਤੇ ਹੋਵੇ ਬੰਦਾ। ਜਾ ਕਰ ਲੈ, ਫਿਰ ਵੇਖ ਲੈਂਦੇ ਤੂੰ ਕੀ ਕਰ ਸਕਦਾ। ਫੇਸ ਕਰਾਂਗੇ, ਬੇਇੱਜ਼ਤੀ ਹੋ ਜੂ, ਇੱਕ ਵਾਰੀ ਬੇਇੱਜ਼ਤੀ ਵੀ ਵੇਖ ਹੀ ਲੈਂਦੇ ਆ, ਕਰ ਲੈਂਦੇ ਆ, ਕਿੰਨੀ ਕੁ ਹੋਊ, ਕਿੰਨੀ ਕੁ ਹੋਊ, ਕਿੰਨੇ ਬੰਦੇ ਗੱਲਾਂ ਕਰਨਗੇ, ਪਿੰਡ ਦੇ ਕਿੰਨੇ ਕੁ ਹੁੰਦੇ, ਸਾਰੀ ਦੁਨੀਆ ਹੀ। ਮੈਂ ਵੇਖਦਾ ਹੁੰਦਾ ਵੱਲੋਂ ਐਦਾਂ ਪਿੰਡਾਂ 'ਚ ਗੱਲਾਂ ਨਹੀਂ ਕਰਦੇ, ਸਾਰੀ ਦੁਨੀਆ ਹੀ ਗੱਲਾਂ ਕਰੀ ਜਾਂਦੀ। ਅੱਛਾ ਕਿੰਨੇ ਬੰਦੇ, ਮਤਲਬ ਆਂਢ ਗੁਆਂਢ ਦੇ 5, 15, 20 ਜਣੇ, ਉਹਨੂੰ ਦੁਨੀਆ ਗੱਲਾਂ ਕਰੀ ਜਾਂਦੀ। ਖੂਹ ਦੇ ਡੱਡੂ ਆ ਅਸੀਂ, ਖੂਹ ਦੇ ਡੱਡੂ ਆ ਅਸੀਂ। 750 ਕਰੋੜ ਦੇ ਵਿੱਚ ਅਸੀਂ ਕਿੰਨੇ ਕੀ ਆ ਅਸੀਂ? 750 ਕਰੋੜ ਬੰਦਾ ਇੱਥੇ ਪ੍ਰਿਥਵੀ ਤੇ, ਹਜੇ ਹੋਰ ਨਹੀਂ ਪਤਾ ਕਿਤੇ ਹੋਰ ਵੀ ਦੁਨੀਆ ਹੋਵੇ, ਕੀ ਕੁਛ ਹੈ ਇੱਥੇ। ਮਤਲਬ ਆਪ ਹੀ ਐਵੇਂ ਹੀ ਵੀ ਪਤਾ ਨਹੀਂ ਕੀ ਫਰਕ ਪੈ ਜਾਣਾ, ਐ ਹੋ ਜਾਣਾ, ਕੀ ਹੋ ਜਾਣਾ ਯਾਰ। ਡਰ ਨੇ ਨਾ ਜਿਹੜੇ ਇਹਨਾਂ ਤੇ ਕਾਬੂ ਪਾਉਣਾ, ਉਹ ਨਿਕਲ ਜਾਣਗੇ ਜਦੋਂ, ਫਿਰ ਤੁਸੀਂ ਵੇਖਿਓ ਉਹ ਜਿਹੜੀ ਮੁਕਤੀ ਮਿਲਦੀ ਹੈ ਨਾ, ਪ੍ਰਭ ਕੀ ਆਗਿਆ ਆਤਮ ਹਿਤਾਵੈ ਜੀਵਨ ਮੁਕਤ, ਉਹ ਹੈ ਸਵਾਦ। ਮਹਾਰਾਜ ਕਹਿੰਦੇ ਇਹ ਮੁਕਤੀ ਹੋਵੇ, ਕੋਈ ਡਰ ਨਾ ਹੋਵੇ, ਮੌਤ ਦਾ ਵੀ ਡਰ ਨਾ ਹੋਵੇ। ਲੋਕੀ ਤੇ ਮੌਤ ਦਾ ਵੀ ਐਕਸਪੀਰੀਅੰਸ ਕਰ ਲੈਂਦੇ ਆ, ਵੀ ਮੌਤ ਵਰਗਾ ਵੀ ਐਕਸਪੀਰੀਅੰਸ ਕਰਕੇ ਵੇਖਣਾ ਵੀ ਮਰ ਕਿੰਨੀ ਕੁ ਤਕਲੀਫ ਹੁੰਦੀ ਹੈ। ਐ ਜਮਾਂ ਸਿਰੇ ਜਾ ਕੇ ਮੁੜਦੇ ਆ ਕਈ, ਸਿਰੇ ਵੀ ਜਮਾਂ ਹੀ ਮਰ ਗਏ, ਐਵੇਂ ਕਰ ਲੈਂਦੇ ਕਈ। ਆਪਣੇ ਡਰਾਂ ਤੇ ਕਾਬੂ ਪਾ ਲਵੇ ਬੰਦਾ। ਮੈਂ ਫੇਰ ਕਹਿ ਰਿਹਾ, ਘਰਾਂ 'ਚ ਸੁਣਨ ਵਾਲਿਓ, ਲਿਸਟ ਬਣਾਓ, ਕੱਲੇ ਕੱਲੇ ਡਰ ਦੀ ਲਿਸਟ ਬਣਾਓ। ਇੱਕ ਆਹ ਖਤਰਾ ਹੈ, ਡਰ ਤੁਹਾਡਾ ਵੀ ਹੋ ਸਕਦਾ ਵੀ ਮਾਂ ਮਰ ਨਾ ਜਾਏ, ਪਿਓ ਨਾ ਮਰ ਜਾਏ, ਛੱਡ ਕੇ ਨਾ ਚਲਿਆ ਜਾਏ, ਇਹ ਵੀ ਡਰ ਸ਼ਾਇਦ ਹੋ ਸਕਦਾ ਹੋਵੇ।
ਹੋਰ ਵੀ ਡਰ ਹੋ ਸਕਦਾ, ਕੋਈ ਦੋਸਤ ਨਾ ਛੱਡ ਜਾਏ, ਕੋਈ ਕੁਛ ਵੀ ਹੈ, ਜਿਹੜੇ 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 ਡਰ ਨੇ ਉਹਦੀ ਲਿਸਟ ਬਣਾਓ। ਫਿਰ ਇੱਕ ਇੱਕ ਡਰ ਦੇ ਉੱਤੇ ਸੋਚੋ ਤੇ ਕਾਬੂ ਪਾਓ ਵੀ ਅੱਛਾ ਜੇ ਐ ਹੋ ਗਿਆ ਤੇ ਫਿਰ ਕੀ ਹੋ ਗਿਆ, ਉਹਦੀ ਤਿਆਰੀ ਕਰੋ। ਜੇ ਅਰਥੀ ਨੂੰ ਮੋਢਾ ਲਾਣਾ ਕਿੱਦਾਂ, ਉਹਦੀ ਤਿਆਰੀ ਕਰੋ। ਫਿਰ ਕੀ ਹੋਊ, ਕਿਵੇਂ ਚੱਲੂ, ਕਿਵੇਂ ਸਰੂ। ਕਾਲੀ ਦਾੜ੍ਹੀ ਕਰਦੇ ਅਗਲਾ ਕਹਿੰਦਾ ਸ਼ਰਮ ਆਉਂਦੀ ਹੈ, ਐ ਪਿਕਚਰ ਬਣਾ ਵੀ ਜੇ ਚਿੱਟੀ ਹੋਈ ਫਿਰ ਕੀ ਹੋਊ, ਚਿੱਟੀ ਫਿਰ ਕੀ ਹੋਊ, ਵੇਖਦੇ ਆ। ਬਣਾਓ ਪਿਕਚਰ, ਡਰ ਹੈ, ਪਾਓ ਕਾਬੂ ਇਹਦੇ ਤੇ। ਛੋਟੇ ਵੱਡੇ ਜਿੰਨੇ ਡਰ ਹੈ ਇਹਦੇ ਤੇ ਕਾਬੂ ਪਾਓ। ਡਰਾਂ ਨੂੰ ਕਾਬੂ ਪਾਉਣਾ ਬਹਾਦਰੀ ਹੈ। ਇਹ ਆਪਾਂ ਵਿੱਚ ਦੀ ਨੁਕਤਾ ਆ ਗਿਆ ਮੇਰੇ ਦਿਮਾਗ 'ਚ। ਇਹ ਮੁਕਤੀ ਹੈ, ਇਹਦੇ ਤੋਂ, ਇਹ ਚੀਜ਼ਾਂ ਤੋਂ ਨਿਕਲਣਾ ਹੁੰਦਾ ਹੈ। ਕੱਲੀ ਕੱਲੀ ਲਿਸਟ ਬਣਾ, ਐ ਹੋ ਗਿਆ, ਐ ਹੋ ਸਕਦਾ, ਐ ਹੋ ਸਕਦਾ, ਐ ਹੋ ਸਕਦਾ, ਐ ਹੋ ਸਕਦਾ। ਤੇ ਕੀ ਪਤਾ ਹੋ ਹੀ ਜਾਵੇ ਜੋ ਤੂੰ ਸੋਚਦਾ ਵੀ ਐ ਵੀ ਹੋ ਸਕਦਾ, ਉਹਦੇ ਲਈ ਤਿਆਰੀ ਹੋ ਜੂ। ਫਿਰ ਸਾਡੀ ਤਿਆਰੀ ਨਹੀਂ ਹੋ ਜੂ। ਮੰਨ ਲਓ ਬੱਚਾ ਵਿਗੜ ਸਕਦਾ ਹੈ, ਇਹ ਟੈਨਸ਼ਨ ਹੈ, ਤੇ ਜੇ ਆਪਾਂ ਅੱਜ ਹੀ ਸੋਚ ਲਈਏ ਵੀ ਕੀ ਕੀ ਵਿਗੜ ਜੂ, ਉਹਦੀ ਤਿਆਰੀ ਕਰ ਲੈ, ਮਾਈਂਡ ਤੇ ਤਿਆਰ ਹੋ ਜੂ। ਨਾ ਵਿਗੜਿਆ ਬੋਨਸ ਹੈ। ਘਰ ਵਾਲੀ ਛੱਡ ਕੇ ਚੱਲ ਜੂ, ਤਿਆਰੀ ਕਰ ਲੈ ਵੀ ਚੱਲ ਗਈ ਫਿਰ ਰੋਟੀਆਂ ਕਿਵੇਂ ਪਕਾਉਣੀਆਂ, ਉਹਦੀ ਤਿਆਰੀ ਕਰਨੀ ਸ਼ੁਰੂ ਕਰ ਲੈ। ਨਾ ਛੱਡ ਕੇ ਗਈ ਤੇ ਨਾ ਹੀ ਗਈ, ਬੋਨਸ ਹੀ ਹੈ ਫਿਰ ਤੇ, ਹੈ ਕਿ ਨਹੀਂ? ਜੇ ਫੇਲ ਹੋ ਗਿਆ ਮੁੰਡਾ ਫੇਰ ਕੀ ਹੋਊ, ਤਿਆਰੀ ਰੱਖੋ, ਕੀ ਪਤਾ ਹੋ ਹੀ ਜਾਵੇ। ਜੇ ਨਾ ਬਾਹਰ ਗਿਆ ਫਿਰ ਕੀ ਹੋਊ, ਅਗਲੀ ਤਿਆਰੀ ਰੱਖੋ। ਮਤਲਬ ਡਰਾਂ ਤੇ ਕਾਬੂ ਰੱਖੀਏ। ਜੀਵਨ ਮੁਕਤ ਇਹਨੂੰ ਕਹਿੰਦੇ ਆ। ਸਾਰੇ ਡਰ ਲਾ ਦੋ। ਜਿੱਦਣ ਮੌਤ ਦਾ ਵੀ ਲਹਿ ਜਾਂਦਾ ਫਿਰ ਬੰਦਾ ਬਿਲਕੁਲ।